ਸੂਰਜ ਜਿਗਾ ਖਾਲਸਾ ਸ਼ਿਰਵਾਨੀ ਗੁਰਜੀ ਪਤੇ ਸ਼ੇਵੇਂ ਜਾਮੇ ਵਿੱਚ ਚੋਤ ਪ੍ਰਗਟ ਹੋਣ ਮਗਨੋ ਮੇਰੀ ਪੀੜੀ ਦਾ ਜਨਮ ਆਗਾਜ਼ ਹੋਇਆ ਸੂਰਜ ਨੂੰ ਲੱਗੇ کرن ਮਗਨੋ ਨਵੇਂ ਕਿਰਨਾਂ ਜਿਵੇਂ ਪ੍ਰਕਾਸ਼ ਹੋਇਆ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੋਤ ਸਰਲੁ ਜਹਾਨ ਤੋ ਕੁੱਝ ਕੋ ਦੂੜੀ ਤੇ ਰੁਸ਼ਨਾ ਰਹੀ ਸੀ ਗਾ 1610 ਇਸਰੀ ਦੇ ਲਾਗੇ ਚਾਗੀ ਜੀ ਹੈ ਜਦੋਂ ਬਾਦਸ਼ਾਹ ਚਾਹਗੀਰ ਦੇ ਦਿਲ ਅੰਦਰ ਉਸ ਅਗਮੀ ਜੋਦਾ ਕੋਲ ਨਸਿਆ ਉਸਨੇ ਆਪਣੇ ਹੀ ਦਰੋਂ ਜਿੱਤਨ ਲਈ ਗੁਰੂ ਜੀ ਨੂੰ ਗਵਾਲੀਅਰ ਦੇ ਕਿਲੇ ਵਿੱਚ ਕੰਦੀ ਬਣਾ ਦਿੱਤਾ ਕਿਲੇ ਦੀਆਂ ਉੱਚੀਆਂ ਮਜ਼ਬੂਤ ਦੁਵਾਰਾਂ ਵਿੱਚ ਜਿੱਤੇ ਹਨੇਰਾ ਸੀ ਉਥੇ ਗੁਰੂ ਜੀ ਨੂੰ ਅਗਮਿ ਜੋਤ ਚਮਕਦੀ ਰਹੀ ਸੀ ਵਿਜਨਜ ਰਾਜਪੂਤ Hindu ਰਾਜੇ ਵੀ ਉਥੇ ਗੈਰ ਸਨ ਉਹਨਾਂ ਨੇ ਬੇਨਤੀ ਕੀਤੀ ਇਹ ਦਾਲ ਸੰਜੇ ਜੋ ਦੇ ਗੁਰੂ ਹਰਗੋਬਿੰਦ ਸਾਹਿਬ ਤੁਹਾਨੂੰ ਇੱਕ ਕੈਦ ਵਿੱਚ ਮੁਕਤ ਕਰੋ ਤੁਹਾਡੀ ਰੋਸ਼ਨੀ ਦਾ ਅਨੰਤ ਜਨਮ ਜਨਮ ਦੇ ਅੰਧਕਾਰ ਤੋਂ ਮੁਕਤੀ ਮਿਲ ਜਾਂਦੀ ਹੈ ਤਵਾ ਦੋ ਸਾਲ ਬਾਅਦ ਚਾਹਗੀਲੇ ਗੁਰੂ ਜੀ ਨੂੰ ਜਦ ਰਿਹਾ ਕੀਤਾ ਤਾਂ ਗੁਰੂ ਜੀ ਨੇ ਬਚਨ ਕੀਤਾ ਮੈਂ ਤਾਂ ਚਾਵਾਂਗਾ ਜਦੋਂ ਇਹ ਪਵਿੰਜੇ ਰਾਜ ਵੀ ਮੇਰੇ ਨਾਲ ਜਾਵਾਂਗੇ ਪਾਸ਼ਾ ਦੇ ਦੋੜ ਪੂਰੇ ਹੋਏ ਤੇ ਪਵਿੰਜੇ ਰਾਜ ਵੀ ਨਾਲ ਮੁਕਤ ਹੋ ਗਏ ਉਸ ਵੇਲੇ ਗੁਰੂ ਜੀ ਨੇ ਪਰਤ ਕੇ ਨਵਾਂ ਨਗਰ ਸ਼੍ਰੀਕਿੰਦ ਨੂੰ ਸੈਵਕਸਾ ਦਿੱਤਾ ਜਿੱਤੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਅੰਤਿਮ ਸਮੇਂ ਤੱਕ ਦੀ ਕਾਣਾ ਕੀਤਾ ਸੋਨਾ ਬਾਅਦ ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗੁਰਾਈ ਚੋਦਗ੍ਰਹਿਣ ਕਰਨ ਲਈ ਉਪਰਤ ਪਹਿਲਾ ਸ਼੍ਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪੇਰੀ ਪਾਈ ਅਤੇ ਫਿਰ ਸੰਗਤ ਦੀ ਬੇਨਤੀ ਤੇ ਸ਼੍ਰੀ ਕਿੰਪੂਰ ਸਾਹਿਬ ਆਏ ਉਹ ਆਪ ਜੇ ਸੈਟ ਮਿਮਰ ਅਤੇ ਸ਼ਾਨ ਸੁਭਾਅ ਵਾਲੇ ਸਨ ਉਹ ਚੌਂਦestan ਦੀ ਇੱਕ ਅਚਿਹਾ ਨਗਰ ਬਸਾਇਆ ਚਾਹਦੇ ਜੋ ਕੁਦਰਤ ਨੂੰ ਦੀ ਗੋਲ ਵਿੱਚ ਜਨੇ ਆਏ ਇਥਾ ਤੇ ਸਾਜਸ਼ਾਂ ਤੋਂ ਮੁਕਤ ਹੋਵੇ ਪਰ ਉਸ ਸਮਾਂ ਔਕਾਤ ਸੀ ਸਿਰਿ ਸ੍ਰੀ ਅਨਤ ਵਿਛਲੀ ਹਲਚਰ ਔਰੰਗਜ਼ੇਬ ਦੀ ਪਰ ਹੁੰਦਾ ਤੇ ਰਾਜੀ ਹਕਤ ਤੱਕ ਚਾਹਦੀ ਸੀ ਇਸੇ ਦੌਰਾਨ ਰਿਯਾਸ਼ਕ ਕਹਾ ਮੂਰਦਾ ਰਾਜਾ ਦੀਪ ਚਾਂਦ 1665 ਈਸਵੀ ਵਿੱਚ ਵਰਤਵਾਸ ਹੋ ਗਿਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਰਾਜਾ ਦੀਪ ਚਾਂਦ ਦੀ ਅੰਤਿਮ ਕਿਰਿਆ ਵਿੱਚ ਸ਼ਾਮਲ ਹੋਣ ਲਈ ਬिलासपुर ਪਹੁੰਚੇ ਇੱਥੇ ਇਹ ਗੁਰੂ ਜੀ ਨੇ ਕਹਾ ਮੂਰਦੇ ਇਲਾਕੇ ਵਿੱਚ ਧਾਕ ਰੀਤਨ ਦੀ ਗੱਲ ਕੀਤੀ ਰਾਜਾ ਦੀਪ ਚਾਂਦ ਦੀ ਵਿਦਿਆ ਜਾਨੀ ਚੰਪਾ ਦੇਵੀ ਨੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੂਨਰੀ ਆਸ਼ਰਮ ਕਾ ਲੋਰ ਦੇ ਤਿੰਨ ਪੇਂਟ ਕਾਰਨ ਦੇ ਪੇਸ਼ਕਸ਼ ਕੀਤੀ। ਗੁਰੂ ਜੀ ਨੇ ਇਸ ਥਾਨ ਨੂੰ ਬਹੁਲ ਕੀਮਤ ਕੇ ਨਜ਼ਰਸਾ। ਇਹ ਪੇਂਟ ਬੜੀ ਸੁਹਾਏ ਤੇ ਰਮਣੀਕ ਧਾਂ ਤੇ ਸਿਤਸਾਂ ਜਿੱਤੇ ਪਹਾੜੀਆਂ ਦੀ ਚਰਖ, ਹਵਾਵਾਂ ਦੀ ਮਹਿਕ ਤੇ ਪੰਛੀਆਂ ਦਾ ਮਦਰਾਤ ਤੇ ਕੁਦਰਤ ਦਾ ਅਲੌਕਿਕ ਨਜ਼ਾਰਾ ਉਸ ਧਰਤੀ ਨੂੰ ਸਵਰਗ ਜਿਹਾ ਬਣਾ ਕੇ ਸਾਂ। ਸ਼ਾਹੀ ਪਰਿਵਾਰ ਪਾਣੇ ਇਹ ਜਮੀਨ ਪੇਟ ਕਰਨਾ ਚਾਹੁੰਦਾ ਸੀ। ਪਰ ਗੁਰੂ ਜੀ ਨੇ ਆਪਣੇ ਦੂਰ ਅੰਦੇਸ਼ੇ ਨਾਲ ਇਸ ਨੂੰ ਖਰੀਦ ਕੇ ਲਈ ਪਟਾ ਲਿਖਵਾਇਆ ਸੀ ਇਹ ਜ਼ਮੀਨ ਪਿੰਡਾ ਮਾਕੋਵਾ ਦੇ ਮਦੌਰ ਦੀ ਸੀ ਗੁਰੂ ਜੀ ਨੇ ਨਵੇਂ ਨਗਰ ਦੇ ਮੋੜੇ ਗੱਡੀ ਤੇ ਆਪਣੀ ਮਾਤਾ ਦੇ ਨਾਂ ਤੇ ਇਸ ਦਾ ਨਾਂ ਰੱਖਿਆ ਚੱਕ ਨਾਂ ਦੀ ਜੋ ਅੱਗੇ ਜਾ ਕੇ ਸ਼੍ਰੀ ਅਨੰਤਪੁਰ ਸਾਹਿਬ ਦੇ ਨਾਲ ਪ੍ਰਚਾਲਿਤ ਹੋਇਆ ਘਾਸੀ ਦੀ ਜਨਮ ਹੋਈ ਚੱਕ ਨਾਂ ਕੀ ਵਿੱਚ ਨਗਰ ਫੈਲਣ ਲੱਗੀ ਤੇ ਵੱਖ-ਵੱਖ ਕਿੱਤੇ ਦੇ ਕਾਰੀਗਰ ਆਪਣੇ ਕੰਮਾਂ ਵਿੱਚ ਰੁੱਝ ਗਏ ਸੰਤਾਂ ਨੇ ਕਾਰ ਸੇਵਾ ਸ਼ੁਰੂ ਕੀਤੀ ਖਬਰ ਦੂਰ ਦੂਰ ਤੱਕ ਫੈਲ ਗਈ ਲੋਕ ਵੱਖ-ਵੱਖ ਧਰਮਾਂ ਜਾਤਾਂ ਤੇ ਇਲਾਕਿਆਂ ਤੋਂ ਆ ਕੇ ਵੱਸਣ ਲੱਗੇ ਇਸ ਥਾਨ ਤੋਂ ਦੂਰ ਦੂਰ ਤੱਕ ਕੋਈ ਵਪਾਰਿਕ ਮੰਡੀ ਨਾ ਹੋਣ ਕਾਰਨ ਵਪਾਰੀਆਂ ਨੇ ਬੇਨਤੀ ਕਰਨ ਤੇ ਗੁਰੂ ਜੀ ਨੇ ਵੱਡਾ ਵਪਾਰਿਕ ਕੇਂਦਰ ਦੀ ਸਥਾਪਨਾ ਕੀਤੀ ਜਦੋਂ ਕਿ ਸ਼ੁਰੂ ਵਿੱਚ ਇੱਥੇ ਤਿੰਨ ਵੱਡੀਆਂ ਇਮਾਰਤਾਂ ਦੀ ਉਸਾਰੀ ਹੀ ਸ਼ੁਰੂ ਹੋਈ ਸੀ ਪਹਿਲਾ ਗੁਰਦੁਆਰਾ ਸਾਹਿਬ ਦੂਸਰਾ ਸੰਤਾਲੀ ਵਿਸ਼्राम ਘਰ ਤੀਸਰਾ ਗੁਰੂ ਸਾਹਿਬ ਆਸਤੇ ਰਿਹਾਈ ਇਸੇ ਜਗ੍ਹਾ ਗੁਰੂ ਜੀ ਦੀ ਰਹਿਨ ਮੁਹਾਈ ਦੇ ਜਦੋਂ ਇਹ ਸਾਰੀ ਵਿਉਂਤ ਕੰਦੇ ਚੱਲ ਰਹੀ ਸੀ ਤਾਂ موسیਰ ਆਬੜੀ ਨੂੰ ਇਸ ਬਾਰੇ ਪਤਾ ਲੱਗਾ ਉਹ ਕਹਿ ਲੱਗਾ ਗੁਰੂ ਕਹਿੰਦੇ ਵੀ ਗਾਰੀ ਉਹ ਸਸਤੇ ਨੇ ਜੋ ਨਵੇਂ ਨਗਰ ਪੇ ਵਸਾਉਂਦੇ ਨੇ ਸੰਸਕਾਰਕ ਚ ਮੇਲਿਆਂ ਤੇ ਫਸੇ ਮੋਹ ਅੰਦਰ ਇਸ ਦੁਨੀਆ ਤੇ ਵਪਾਰ ਤੇ ਚੜਾਉਂਦੇ ਨੇ ਗੁਰੂ ਜੀ ਨੇ ਜਦੋਂ ਇਸ ਬਾਰੇ ਪਤਾ ਲੱਗਾ ਪਿਆਰ ਨਾਲ موسی ਦੇ ਸੰਕੇ ਨਿਵ੍ਰਿਤ ਚਲ ਪਾਈ ਗੁਰੂ ਨਾਨਕ ਦੇਵ ਘਰ ਅੰਦਰ ਵੈਰਾਗ ਦੇ ਗ੍ਰਸਨ ਤੇ ਦਸ ਮੇਲ ਪੂਰਾ ਗ੍ਰਸਨ ਤੇ ਮਾਰਤ ਸਭ ਤੋਂ ਉੱਤਮ ਸੱਚੇ ਵੈਰਾਗ ਨਾਲ ਹੋਵੇ ਮਨੋਖ ਪੂਰਾ ਦਿਨ ਬੀਤਦੇਗੇ ਨਗਰਪੁਰ ਵਾਸ kia ਤੇ ਚੱਕ ਨਾਨਕ ਦੀ ਵਿੱਚ ਮੇਲੇ ਲੱਗਣ ਲੱਗੇ ਔਰ ਰੋਜ਼ ਗੁਰੂ ਦਰਬਾਰ ਸੱਚਾ ਲੱਗਾ ਸੰਗਤਾ ਮਰਮਤ ਦੇ ਉਪਦੇਸ਼ ਸੁਣਿਆ ਗੁਰੂ ਦੇ ਲੰਗਰ ਅਟੁੱਟ ਚੱਲਣ ਲੱਗੇ ਹਰ ਇੱਕ ਦਿਸ਼ਾ ਤੋਂ ਸੰਤਾ ਗੁਰੂ ਘਰ ਦੀ ਸੰਗਤ ਕਰਨੀ ਆਉਣ ਲੱਗੀਆਂ ਕੋਈ ਸੇਵਨ ਕਰਕੇ ਕੋਈ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦਾ ਇਸ ਤਰ੍ਹਾਂ ਇੱਕ ਸੁਪਨੇ ਵਰਗਾ ਨਗਰ ਚਾਕਨਾਨ ਦੀ ਪਰਜਟ ਹੋਇਆ ਬਾਈਬਲ ਚਿਕਾ ਖਾਲਸਾ ਸ਼੍ਰੀ ਬਾਈਬਲ ਚਿਕਾ